ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਹਿਲਾਂ ਮੁਰਦਾਬਾਦ। ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰਿਆਂ ਦੀ ਸਰਕਾਰ ਹਾਏ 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 ਹਾਏ। ਚੱਲ ਆਮਲੀ ਹਾਏ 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 ਹਾਏ। ਭਗਵੰਤ ਮਾਨ ਸਰਕਾਰ ਹਾਏ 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 ਹਾਏ। ਦਿੱਲੀ ਸਰਕਾਰ ਹਾਏ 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 ਹਾਏ। ਮਰ ਗਏ ਭੁੱਖੇ ਹਾਏ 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 ਹਾਏ। ਕੰਮ ਨਹੀਂ ਕਰਦੇ ਹਾਏ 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 ਹਾਏ। ਟਰਾਲਿਆਂ ਵਾਸਤੇ ਮਜਬੂਰ ਕਰਦੇ ਹਾਏ ਹਾਏ। ਝੂਠਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੱਲ ਮੁਰਦਾਬਾਦ, ਮੁਰਦਾਬਾਦ। ਚੱਲ ਆਮਲੀ ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਅਸੀਂ ਪਿਛਲੇ ਲੰਬੇ ਸਮੇਂ ਤੋਂ ਆਪਣੀਆਂ ਕਿਤੇ ਜਾਇਜ਼ ਮੰਗਾਂ ਮਨਵਾਉਣ ਵਾਸਤੇ ਧਰਨੇ ਪ੍ਰਦਰਸ਼ਨ ਕਰਦੇ ਆ ਰਹੇ ਹਾਂ। ਇਸ ਦੇ ਸੰਬੰਧ ਵਿੱਚ ਸਾਡੀਆਂ ਸਾਡੀ ਉੱਚ ਅਧਿਕਾਰੀਆਂ ਨਾਲ, ਟਰਾਂਸਪੋਰਟ ਮੰਤਰੀ ਨਾਲ। ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ। ਸਾਡੀ ਮੰਗ ਹੈਗੀ ਜੀ, ਕੱਚੇ ਕਾਮੇ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਵਿਭਾਗ ਦੀ ਆਪਣੀਆਂ ਬੱਸਾਂ ਪਾਈਆਂ ਜਾਣ, ਤਨਖਾਹਾਂ ਦੇ ਵਿੱਚ ਇਕਸਾਰਤਾ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤਾ ਜਾਵੇ। ਸਾਡੀ ਲਗਭਗ ਤਿੰਨ ਹਜ਼ਾਰ ਬੱਸ ਅੱਜ ਬੰਦ ਹੈ ਜੀ ਪੂਰੇ ਪੰਜਾਬ ਦੀ। ਸਾ- ਸਾਡੀ ਮੀਟਿੰਗ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋਈ ਸੀਗੀ। ਉਹ ਮੀਟਿੰਗ ਬੇਸਿੱਟਾ ਹੋਈ ਹੈ, ਕਿਉਂਕਿ ਉਸ ਮੀਟਿੰਗ ਦੇ ਵਿੱਚ ਰੈਗੂਲਰ ਜਥੇਬੰਦੀਆਂ ਵੀ ਸ਼ਾਮਲ ਸੀਗੀਆਂ। ਉੱਥੇ ਜਿਹੜਾ ਮੰਗ ਪੱਤਰ ਸੀ, ਉਹ ਰੈਗੂਲਰ ਜਥੇਬੰਦੀਆਂ ਦਾ ਵਿਚਾਰਿਆ ਗਿਆ ਸੀ। ਸਾਡੀ ਜਿਹੜੀ ਕਿਸੇ ਵੀ ਮੰਗ ਤੇ ਕੋਈ ਉੱਥੇ ਗੱਲਬਾਤ ਨਹੀਂ ਹੋਈ। ਇਸ ਕਰਕੇ ਉੱਥੇ ਜਿਹੜੀ ਸਾਡੀ ਮੀਟਿੰਗ ਹੈ, ਅਸੀਂ ਤੁਹਾਨੂੰ ਬੇਸਿੱਟੀ ਕਹਾਂਗੇ, ਕਿਉਂਕਿ ਸਾਡਾ ਮੰਗ ਪੱਤਰ ਉੱਥੇ ਵਿਚਾਰਿਆ ਨਹੀਂ ਗਿਆ।